ਫੜਾ ਮੈਨੇਜਮੈਂਟ ਬਹੁਤ ਹੀ ਜਿਹੜੀ ਮੀਟਿੰਗ ਦੇ ਵਿੱਚ ਹਰਿਆਣੇ ਨੂੰ 8500 ਕਿਊਸਿਕ ਪਾਣੀ ਦੇਣ ਦੇ ਮਤਾ ਪਾਸ ਹੋਇਆ ਹੈ ਉਸ ਦੇ ਖਿਲਾਫ ਅਸੀਂ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਸਖਤ ਨਿੰਦਾ ਕਰਦੇ ਹਾਂ ਉਹਦੇ ਖਿਲਾਫ ਹੈ ਔਰ ਇੱਕ ਬੂੰਦ ਪਾਣੀ ਵੀ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦਾ ਕਿਸੇ ਹੋਰ ਸਟੇਟ ਨੂੰ ਜਾਏ ਪੰਜਾਬ ਪਾਣੀਆਂ ਪੰਜਾਬ ਦਾ ਜਿਹੜਾ ਪਾਣੀ ਹੈ ਅੱਗੇ ਸਾਡੇ 115 ਜਿਹੜੇ ਜ਼ੋਨ ਹੈਗੇ ਨੇ ਉਹ ਡਾਕ ਕੀਤੇ ਗਏ ਨੇ ਡਿਕਲੇਅਰ ਕੀਤੇ ਗਏ ਨੇ ਤਾਂ ਇੱਕ ਬੂਧ ਪਾਣੀ ਵੀ ਫਾਲਤੂ ਨਹੀਂ ਹੈ ਕਿ ਅਸੀਂ ਦੇ ਸਕਦੇ ਆ ਕਿਤੇ ਬਾਹਰ ਔਰ ਇਸ ਲਈ ਪੰਜਾਬ ਦੇ ਲੋਕਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਚਟਾਨ ਵਰਗਰ ਖੜੀ ਹੈ ਔਰ ਅਸੀਂ ਪੂਰੀ ਆਪਣਾ ਜੋਰ ਲਾਵਾਂਗੇ ਕਿ ਇੱਕ ਬੂੰਦ ਪਾਣੀ ਦਾ ਸਾਡਾ ਬਾਹਰ ਨਾ ਜਾਏ। ਵਾਕਿ ਵੈਸੇ ਵੀ ਜਿਹੜੀਆਂ ਡੈਮਸ ਨੇ ਚਾਹੇ ਪਾਖੜਾ, ਪੌਂਗ, ਰਣਜੀਤ ਸਾਗਰ ਇਹ ਸਾਰੀਆਂ ਇਹਨਾਂ ਦਾ ਲੈਵਲ ਬਹੁਤ ਥੱਲੇ ਆਇਆ ਹੋਇਆ ਹੈ। ਔਰ ਇਹਦੇ ਵਿੱਚ ਜਿਹੜਾ ਜੋ ਆਪ ਦੀ ਸਰਕਾਰ ਭਗਵੰਤ ਸਿੰਘ ਦੇ ਹੇਠਾਂ ਜਿਹੜੀ ਚੱਲ ਰਹੀ ਹੈ ਉਸ ਨੂੰ ਸਰਾ ਸਰ ਜ਼ਿੰਮੇਵਾਰ ਕਹਿਲਾਂਦੀ ਨੇ। ਕਿਉਂਕਿ ਉਹਨਾਂ ਨੇ ਮੀਟਿੰਗ ਦੇ ਵਿੱਚ ਆਪਣਾ ਪੱਖ ਪੂਰੀ ਤਰ੍ਹਾਂ ਨਹੀਂ ਰੱਖਿਆ ਦੂਜੇ ਸਟੇਟਾਂ ਨੇ ਅੱਛਾ ਪੱਖ ਰੱਖਿਆ ਤਾਂ ਇਹ ਡਿਸੀਜਨ ਦਿੱਤਾ ਗਿਆ ਔਰ ਮਾਨ ਸਾਹਿਬ ਖੱਲੀ ਆਪਣੀ ਬਿਆਨਬਾਜ਼ੀ ਦੇ ਵਿੱਚ ਹੀ ਰਹੇ ਉਹਨਾਂ ਨੂੰ ਹੁਣ ਕੋਈ ਠੋਸ ਕਦਮ ਚੱਕਨੇ ਚਾਹੀਦੇ ਨਹੀਂ ਕਿ ਪੰਜਾਬ ਦੇ ਪਾਣੀ ਅਸੀਂ ਬਚਾਈਏ ਕਿਉਂਕਿ ਅੱਗੇ ਜਿਹੜੇ ਸਾਡੇ ਕਿਸਾਨ ਹੈ ਉਹਨਾਂ ਨੂੰ ਇਸ ਫੈਸਲੇ ਦਾ अगे कोई नुकसान ना पहुंचे, सो so, बयानबाजी तो आपने अपने ठोस कदम लैंड और एक एक व्यक्ति भारतीय जनता पार्टी तो और पंजाब का इस मुस इस मसले के उत्ते लोगों के नाल खड़ा है और पहले भी कैप्टन साहब ने रातों रात पानिया दा एक्ट का एक्ट कर लिया सी, हले के ਸੈਂਟਰ ਕੇ ਸਰਪਾਰ ਸੀਗੀ ਔਰ ਉਹਦੇ ਉਹਨਾਂ ਨੇ 6 ਮਹੀਨਿਆਂ ਲਈ ਬਹੁਤ ਆਪਣਾ ਗੁੱਸਾ ਜ਼ਾਹਿਰ ਕੀਤਾ ਪਰ ਜਿੱਥੇ ਪੰਜਾਬ ਦੇ ਹੱਕ ਨੇ ਜਿੱਥੇ ਆਪਣੇ ਸਟੇਟ ਦੇ ਹੱਕ ਨੇ ਉੱਥੇ ਅਸੀਂ ਹਰ ਵਕਤ ਖੜੇ ਆ ਲੋਕਾਂ ਦੇ ਨਾਲ ਸੋ ਇਸ ਦੇ ਲਈ ਮੈਂ ਸਾਰਿਆਂ ਨੂੰ ਅੱਜ ਆਪਣੀ ਪਾਰਟੀ ਵੱਲੋਂ ਮੇਰੀ ਡਿਊਟੀ ਲੱਗੀ ਸਾਰੇ ਸਾਡੇ ਅਹੁਦੇਦਾਰ ਔਰ ਪਾਰਟੀ ਵਰਕਰ ਜਿਹੜੇ ਰਿਸਪਾਂਸਿਬਲ ਨਹੀਂ ਕਿਉਂਕਿ ਸ਼ਾਰਟ ਮੂਵਟਸ ਦੀਆਂ ਹੁੰਦੀਆਂ ਸੀ ਸਾਰਿਆਂ ਨੂੰ ਨਹੀਂ ਬੁਲਾ ਸਕਲੇ ਪਰ ਇੱਕ ਇੱਕ ਦਾ ਜਿਹੜਾ ਇੱਥੇ ਮੌਜੂਦ ਹੈ ਔਰ ਜਿਹੜਾ ਪਾਰਟੀ ਵਰਕਰ ਹੈ ਉਹ ਪੰਜਾਬ ਦੇ ਲੋਕਾਂ ਦੇ ਨਾਲ ਇਸ ਮੁੱਦੇ ਦੇ ਉੱਤੇ ਖੜਾ ਹੈ ਮਦਮ ਕੇ ਮੈਦਾ ਥੋੜਾ ਸਕਿਉਰਟੀ ਦੀ ਗੱਲਤੀ ਜਿਹੜੀ ਉੱਥੇ ਜਿਹੜਾ ਪੁਲਿਸ ਦਾ ਫਟ ਪੈ ਰਿਹਾ ਜੀ ਜਿਹੜਾ ਗੈਮ ਹੈਗਾ ਉਹ ਪੁਲਿਸ ਦੀ ਜਿਹੜਾ ਸਕਿਉਰਟੀ ਅੰਡਰ ਹੋਏਗਾ ਨਾਟ ਫਿਲ ਪੈ ਰਿਹਾ ਕਿੰਨਾ ਡੇ ਲਿਉਂਦਾ ਹੋ ਜਾਏਗਾ ਕਿ ਇਸ ਦਿਨ ਨਾਲ ਜਿਹੜਾ ਪਾਣੀ ਦਾ ਪਤਾ ਬੁੱਝ ਸਕਦਾ ਹੈ ਥੋ ਕਿ ਮੁੱਖ ਮੰਤਰੀ ਉੱਥੇ ਬੈਠੇ ਨੇ